ਅੱਜ ਦੀ ਵੀਡੀਓ ਵਿੱਚ ਬਾਈ ਇੱਕ ਵੈੜ ਦੀ ਵੀਡੀਓ ਬਣਾਈ ਆ ਤੇ ਜਿਸ ਘਰ 'ਚ ਵੀਡੀਓ ਬਣਾਈ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਨੇੜੇ ਪਿੰਡ ਭਾਈ ਰੂਪਾ ਢਵਾਲੀ, ਇਹ ਪਿੰਡ ਨੇੜੇ ਹੀ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਜੀ।
8427517780।
ਇਹ ਬਾਈ ਦਾ ਕੰਟੈਕਟ ਨੰਬਰ ਨੋਟ ਕਰ ਲਓ। ਬਾਈ, ਕਿਹੜਾ ਸੂਆ ਸੂਈ ਹੈ ਵੀਰੇ?
ਦੂਜਾ ਸੂਆ ਜੀ।
ਕਦੋਂ ਸੂਈ ਹੈ ਵੀਰੇ?
ਅੱਜ ਸਵੇਰੇ ਸੂਈ ਹੈ।
ਸਵੇਰੇ ਹੀ ਸੂਈ ਸੀ। ਬੱਚਾ ਦੇਤਾ ਵੱਛੀ ਹੈ ਨਾ? ਵੱਛੀ ਬੜੀ ਚੰਗੀ ਹੈ ਨਾ ਬਾਈ?
ਬੱਚੀ ਹਾਂਜੀ।
ਕਿਆ ਬਾਤ ਆ ਬਾਈ। ਤੇ ਜੇਰ ਇਹਦੀ ਆ ਪਈ ਆ ਬਾਈ, ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਬੱਚਾ ਬੜਾ ਚੰਗਾ ਦਿੱਤਾ ਕਰਮ ਵਾਲੀ ਨੇ। ਖੈਰ ਵੈੜ ਆਪ ਵੀ ਬਹੁਤ ਚੰਗੀ ਆ।
ਚੰਗੇ ਟੀਕਾ ਭਰਾਇਆ ਜੀ।
ਓਕੇ ਬਾਈ, ਕਿੰਨਾ ਦੁੱਧ ਚੋਇਆ ਸੀ ਬਾਈ ਪਿਛਲੇ ਸੂਏ?
20-22 ਲੀਟਰ ਦੇ।
20 ਤੋਂ 22 ਲੀਟਰ ਦੁੱਧ ਬਾਈ ਨੇ ਪਿਛਲੇ ਸੂਏ ਦਾ ਜਿਹੜਾ ਘਰੇ ਚੋਇਆ। ਘਰ ਦੀ ਵੈੜ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਮੁੱਲ ਬਾਈ ਨੇ ਰੱਖਿਆ ਦਾ 95,000 ਰੁਪਇਆ, ਮੌਕੇ ਤੇ ਵਧੀਆ ਮਾਣ ਤਾਣ, ਕੋਈ ਚੱਕਰ ਨਹੀਂ, ਹੋ ਜਾਊਗਾ। ਵੱਡੇ ਢਾਂਚੇ ਦੀ ਆ, ਫੁੱਲ ਕੱਦ ਕਾਠ, ਠੰਡੀ ਸੀਲ ਆ, ਚਵਾਈ ਚੂਈ ਬਾਈ ਕਹਿੰਦਾ ਐਨ ਓਕੇ ਆ। ਘਰੇ ਰੱਖਣ ਵਾਲੀ ਆ ਨਾ ਬਾਈ ਵੈੜ?
ਹਾਂਜੀ, ਪੂਰੀ ਵਧੀਆ।
ਬਾਕੀ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ। ਪਲੀ ਵੀ ਬਾਹਲੀ ਆ, ਜਾਨ ਜੂਨ ਪੂਰੀ ਆ, ਨਾੜਾਂ ਲੇਵੇ ਤੇ ਪੰਡ ਵਾਲਾ ਲੇਵਾ ਬਾਈ। ਤੇ ਬੱਚਾ ਆ ਗਿਆ ਮਗਰ ਵੱਛੀ ਬਾਈ। ਧੰਨਵਾਦ।